ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭਰਾਵਾਂ ਨੂੰ, ਹੋਰ ਸਾਰੇ ਭਰਾ ਠੀਕ ਠਾਕ ਜੀ? ਤੇ ਕਣਕ ਨੂੰ ਯੂਰੀਆ ਪੈਣ ਦਾ ਹੀ ਵੀਰੋ ਅੱਜ ਅੱਠ ਸੌ ਬਹੱਤਰ ਵੈਰਾਈਟੀ ਆ, ਤਿੰਨ ਕੀ ਟਰੈਲ ਆਪਣੇ ਤੋਂ ਨਵੇਂ ਲੱਗੇ ਆ, ਉਹਦੇ ਬਾਰੇ ਵੀ ਆਪਾਂ ਜਲਦੀ ਇੱਕ ਵੀਡੀਓ ਪਾਵਾਂਗੇ। ਜ਼ਿਆਦਾਤਰ ਕਣਕ ਆਪਣੇ ਤੋਂ ਅੱਠ ਸੌ ਬਹੱਤਰ ਤੇ ਨਾਲ ਇਹਦੇ ਪਾਉਂਦੇ ਆਪਾਂ ਗ੍ਰਿਫਨ, ਇੱਕ ਪੈਕਟ ਪ੍ਰਤੀ ਏਕੜ ਦਾ, ਇਹ ਚਾਰ ਕਿਲੋ ਇਹ ਤੇ ਇੱਕ ਬੈਗ ਯੂਰੀਆ ਦਾ। ਮਹੀਨੇ ਦੇ ਕਰੀਬ ਕਣਕ ਹੋ ਗਈ ਆ ਤੇ ਯੂਰੀਆ ਤੋਂ ਬਾਅਦ ਚੌਥੇ ਦਿਨ ਪਾਣੀ ਲਾਵਾਂਗੇ। ਅਸੀਂ ਇਦਾਂ ਹੀ ਕਰਦੇ ਹਾਂ ਜੀ, ਯੂਰੀਆ ਪਾ ਕੇ ਚੌਥੇ ਦਿਨ ਬਾਅਦ ਪਾਣੀ ਲਾਉਂਦੇ ਨੇ, ਨਾਲ ਦੀ ਨਾਲ ਨਹੀਂ ਪਾਣੀ ਲਾਉਂਦੇ। ਕਈ ਭਰਾ ਨਾਲ ਦੀ ਨਾਲ ਲਾ ਦਿੰਦੇ, ਪਰ ਉਹਦੇ ਰਿਜ਼ਲਟ ਘੱਟ ਮਿਲਦੇ ਆ। ਚਾਰ ਕੁ ਦਿਨ ਬਾਅਦ ਹੀ ਪਾਣੀ ਲੱਗੇ ਯੂਰੀਆ ਪੈਣ ਤੋਂ ਬਾਅਦ, ਤੇ ਉਹਦੇ ਨਜ਼ਾਰੇ ਵੱਖਰੇ ਜੀ। ਫਿਰ ਜਿਹੜੀ ਆਪਾਂ ਚਿੱਕੜ 'ਚ ਯੂਰੀਆ ਵੀ ਪਾਉਂਦੇ ਆ, ਉਹਦੇ ਨਾਲ ਵਧੀਆ ਰਿਜ਼ਲਟ ਆ ਜੀ ਉਹਦੇ। ਤੇ ਬਾਕੀ ਜਿਹੜੇ ਨਵੇਂ ਟਰੈਲ ਉਹਦੀ ਵੀ ਜਲਦੀ ਵੀਡੀਓ ਇੱਕ ਪਾ ਦਾਂਗੇ ਆਉਣ ਵਾਲੇ ਸਾਲਾਂ 'ਚ, ਉਹ ਬੀਜ ਵੀ ਆਉਣਗੇ, ਮਿਲਣਗੇ ਆਮ ਹੀ। ਤੇ ਇਹ ਇਹ ਦੱਸ ਦਈਏ ਕਿ ਇਹ ਘਰ ਦਾ ਬੀਜ ਸੀ ਆਪਣਾ ਅੱਠ ਸੌ ਬਹੱਤਰ ਦਾ, ਸਾਰੀ ਕਣਕ ਜ਼ਿਆਦਾਤਰ ਇਹੋ ਹੀ ਆਪਣੇ ਤੋਂ, ਥੋੜ੍ਹੀ ਜਿਹੀ ਤਿੰਨ ਸੌ ਸਤਾਈ ਲਾਈ ਕੋਈ ਤਿੰਨ ਕੀ ਖੱਤੇ ਬਸ, ਤੇ ਬਾਕੀ ਇਹੋ ਹੀ ਆ ਅੱਠ ਸੌ ਬਹੱਤਰ। ਤੇ ਤੀਸਰੇ ਸਾਲ 'ਚ ਬੀਜ ਆ ਜੀ ਇਹ। ਤੇ ਪਿਛਲੇ ਸਾਲ ਵੀ ਝਾੜ ਵਧੀਆ ਹੈ ਅੱਠ ਸੌ ਬਹੱਤਰ ਦਾ, ਪਰਾਰ ਵੀ ਵਧੀਆ ਹੈ, ਤੇ ਐਰਕੀ ਵੀ ਆਪਾਂ ਇਹੋ ਲਾਈ ਹੈ ਜੀ ਅੱਠ ਸੌ ਬਹੱਤਰ, ਠੀਕ ਹੈ ਜੀ। ਤੇ ਨਾਲ ਗ੍ਰਿਫਨ ਆ, ਗ੍ਰਿਫਨ ਦੇ ਕੀ ਫਾਇਦੇ ਆ ਜੀ ਇਹ ਵੀ ਦੱਸ ਦਿੰਦੇ ਆਪਾਂ। ਗ੍ਰਿਫਨ ਦਾ ਇਹ ਆ ਕਿ ਇੱਕ ਤੇ ਜਦੋਂ ਆਪਾਂ ਕਣਕਾਂ ਭਰਦੇ ਹਾਂ, ਚਲੋ ਅਸੀਂ ਉੱਦਾਂ ਹੀ ਵਾਲਾ ਪਕਾ ਕੇ ਕਣਕ ਦਾ ਫੇਰ ਹੀ ਭਰ ਦਿੰਦੇ ਹਾਂ, ਨਦੀਨ ਦੀ ਸਾਡੇ ਕੋਈ ਦਿੱਕਤ ਨਹੀਂ ਆ। ਗਾਜਰ ਵਾਲੀਆਂ ਪੈਲੀਆਂ ਹਰ ਸਾਲ ਬਦਲਦੇ ਰਹੀਦਾ ਕਰਕੇ ਨਦੀਨ ਸਾਡੇ ਖੇਤਾਂ ਦੇ ਵਿੱਚ ਨਹੀਂ ਹੁੰਦਾ, ਪਹਿਲੀ ਗੱਲ। ਤੇ ਦੂਜੇ ਨੰਬਰ 'ਤੇ ਜਦੋਂ ਵਾਲਾ ਪਕਾ ਕੇ ਭਰਦੇ ਉਹ ਵੀ ਕਣਕਾਂ ਘੱਟ ਬਹਿੰਦੀਆਂ, ਪਰ ਜਿੱਥੇ ਗ੍ਰਿਫਨ ਪੈ ਜਾਂਦਾ ਉੱਥੇ ਫਿਰ ਕਣਕ ਐ ਰਾਤਾਂ ਹੀ ਪਾਉਂਦੀ ਹੁੰਦੀ ਆ ਜੀ, ਕਣਕ ਨਹੀਂ ਪੈਂਦੀ ਸਾਡੇ ਇੱਧਰ ਨਹੀਂ ਕਦੀ ਬੈਠੀ। ਹੋਰ ਵੀ ਜਿਹੜਾ ਸਾਡੇ ਸੱਜਣ ਮਿੱਤਰ ਪਾਉਂਦੇ ਉੱਥੇ ਨਹੀਂ ਦਿੱਕਤ ਆਉਂਦੀ ਕੋਈ ਇਹਨਾਂ ਕਣਕ ਪੈਣ ਦੀ। ਜੇ ਪਾਣੀ ਕਿਸੇ ਨੇ ਡੋਬੇ ਲਵਾ ਦੇ ਉੱਥੇ ਤਾਂ ਫਿਰ ਗੱਲ ਵੱਖਰੀ ਆ। ਤੇ ਇਹਦਾ ਕੰਮ ਕੀ ਆ ਕਿ ਇਹਦੇ ਵਿੱਚ ਜਿਵੇਂ ਆਪਾਂ ਅੱਗੇ ਵੱਖੋ ਵੱਖਰਾ ਪਾਉਂਦੇ ਹੁੰਦੇ ਹਾਂ, ਜਿਵੇਂ ਪੋਟਾਸ਼ ਵਾਲਾ ਬੈਕਟੀਰੀਆ ਵੱਖਰਾ, ਫਾਸਫੋਰਸ ਵਾਲਾ ਵੱਖਰਾ, ਤੇ ਇਹ ਵੱਖੋ ਵੱਖਰੇ ਪਾਉਂਦੇ ਹੁੰਦੇ ਹਾਂ। ਪਰ ਹੁਣ ਇਹ ਲਾ ਲਓ ਕਿ ਇੱਕੋ ਹੀ ਇਹ ਸਾਰਾ ਹੀ ਕੰਮ ਕਰਦਾ ਜੀ। ਇਹਦੇ ਵਿੱਚ ਹੀ ਪੋਟਾਸ਼ ਵਾਲਾ ਬੈਕਟੀਰੀਆ, ਠੀਕ ਹੈ ਜੀ, ਫਾਸਫੋਰਸ ਵਾਲਾ, ਤੇ ਨਾਲ ਮਾਈਕੋਰਾਈਜ਼ਾ ਦਾ ਵੀ ਇਹ ਸਾਰਾ ਕੰਮ ਕਰਦਾ ਜੀ। ਇਹ ਸਾਰੇ ਕੰਮ ਕਰਦਾ। ਜਿਹੜੀ ਆਪਣੀ ਜ਼ਮੀਨ ਦੇ ਵਿੱਚ ਪਈ ਹੁੰਦੀ ਖਾਦ ਖੁਰਾਕ ਵਾਧੂ, ਉਹਨੂੰ ਇਹ ਸਾਰਾ ਖੋਰ ਕੇ ਘੋਲ ਕੇ ਤੇ ਆਪਣੀ ਫਸਲ ਨੂੰ ਦੇਣ ਦਾ ਇਹ ਕੰਮ ਕਰਦਾ, ਠੀਕ ਹੈ ਜੀ। ਮਾਈਕੋਰਾਈਜ਼ਾ ਵੀ ਇਹਦੇ ਵਿੱਚ ਹੀ ਆ, ਮਾਈਕੋਰਾਈਜ਼ਾ ਵਾਲਾ ਕੰਮ ਵੀ ਇਹੋ ਹੀ ਕਰਦਾ। ਤੇ ਬਾਕੀ ਸੋਹਣੇ ਰਿਜ਼ਲਟ ਆ ਜੀ। ਚਾਰ ਕਿਲੋ ਦੇ ਕਰੀਬ ਅਸੀਂ ਪਾਉਂਦੇ ਹਾਂ ਤੇ ਇੱਕ ਬੈਗ ਯੂਰੀਆ ਦਾ। ਤੇ ਜਦੋਂ ਭਰੀ ਉਦੋਂ ਬਾਅਦ ਫਿਰ ਆਪਾਂ ਕਣਕ ਦੀ ਵੀਡੀਓ ਫੇਰ ਪਾਵਾਂਗੇ। ਨਵੇਂ ਟਰੈਲਾਂ ਦੀ ਵੀਡੀਓ ਆਉਣ ਵਾਲੇ ਦਿਨਾਂ 'ਚ ਆਪਾਂ ਬਸ ਪਾਉਂਦੇ ਹਾਂ, ਜਿਹੜੇ ਨਵੇਂ ਟਰੈਲ ਆਪਣੇ ਤੋਂ ਲੱਗੇ। ਓਕੇ ਜੀ, ਧੰਨਵਾਦ। ਤੇ ਉਹਦੇ ਬਾਰੇ ਵੀ ਦੇਵਾਂਗੇ ਜਾਣਕਾਰੀ। ਤੇ ਇਹ ਸਾਰਾ ਘਰ ਦਾ ਬੀਜ ਤੇ ਅਠੱਤੀ ਕਿਲੋ ਦੇ ਕਰੀਬ ਆ ਜਿਹੜੇ ਖੱਤਿਆਂ ਦੇ ਵਿੱਚ ਖਲੋਤੇ ਆ, ਅਠੱਤੀ ਕਿਲੋ ਬੀਜ ਪਿਆ। ਵੇਖੋ ਐ ਸਿਰ ਨਾਲ ਸਿਰ ਜੋੜ ਗਈ ਕਣਕ ਪੂਰਾ। ਹੁਣ ਇਹਨੂੰ ਭਰਾਂਗੇ ਆਪਾਂ, ਬਸ ਚਾਰ ਦਿਨ ਬਾਅਦ ਪਾਣੀ ਲਾਵਾਂਗੇ, ਜਿਵੇਂ ਖਾਦ ਪੈਣ ਦੀ ਉਵੇਂ ਉਵੇਂ। ਓਕੇ ਜੀ।